ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਿੱਖ ਪੰਥ ਵਿੱਚ ਐਸੇ ਐਸੇ ਅਖੌਤੀ ਬੰਦੇ ਇਕੱਠੇ ਹੋਏ ਹੋਏ ਆ, ਉਹ ਗੁਰੂ ਸਾਹਿਬ ਵਾਸਤੇ ਕੁਝ ਵੀ ਕਹੀ ਜਾ ਰਹੇ ਆ। ਆਹ ਵੀਡੀਓ ਦੇਖੋ ਜਰਾ।
ਫੀਮ ਤੇ ਭੰਗ ਇਹ ਕੁਦਰਤੀ ਨਸ਼ੇ ਨੇ ਤੇ ਗੁਰੂ ਘਰ ਚ ਪ੍ਰਵਾਨ ਨੇ, ਰਗੜਾ ਲੱਗਦਾ ਹੈ। ਮਹਾਰਾਜ ਦਾ ਬਚਨ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਪਿਓਰ ਸੂਫੀਆਂ ਤੇ ਸੂਮਾਂ ਨੂੰ ਮੈਂ ਪੰਥ ਚ ਨਹੀਂ ਰੱਖਣਾ। ਚੈਲੰਜ ਕਰੋ, ਡਿਬੇਟ ਕਰੋ। ਗੁਰੂ ਗੋਬਿੰਦ ਸਿੰਘ ਲਿਖਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਫੀਮ ਨੂੰ ਛਤਰਧਾਰਾ ਕਹਿੰਦੇ ਨੇ। ਕਿਉਂ? ਦਵਾਈ ਦੇ ਰੂਪ ਦੇ ਵਿੱਚ ਜਦੋਂ ਸਿੰਘਾਂ ਦੇ ਫੱਟ ਲੱਗ ਜਾਂਦੇ ਸੀ, ਬਾਹਾਂ ਵੱਢੀਆਂ ਜਾਂਦੀਆਂ ਸੀ, ਉਦੋਂ ਟੀਕੇ ਤਾਂ ਹੁੰਦੇ ਨਹੀਂ ਸੀ, ਉਦੋਂ ਇਸ ਦੀ ਵਰਤੋਂ ਕੀਤੀ ਜਾਂਦੀ ਸੀ। ਪੰਜ ਹਜ਼ਾਰ ਸਾਲ ਪ- ਇਹਨਾਂ ਗ੍ਰੰਥਾਂ 'ਚ ਇਹਦਾ ਜ਼ਿਕਰ ਆਉਂਦਾ ਹੈ। ਇੰਗਲੈਂਡ ਦੇ ਵਿੱਚ ਇਹਨੂੰ ਲੀਗਲ ਕਰ ਦਿੱਤਾ ਗਿਆ, ਅਮਰੀਕਾ ਦੇ ਵਿੱਚ ਇਹਨੂੰ ਲੀਗਲ ਕਰ ਦਿੱਤਾ ਗਿਆ ਭੰਗ ਨੂੰ। ਤੇ ਸਾਡੇ ਨਿਹੰਗ ਸਿੰਘ, ਉਹਨਾਂ ਦੇ ਚਿਹਰੇ ਦੇਖਿਆ ਦਗ ਦਗ ਕਰਦੇ? ਚਾਲੀ ਚਾਲੀ ਕਿਲੋ ਦੀਆਂ ਰਾਫਲਾਂ ਮੂੰਗੀ ਖਾ ਕੇ ਨਹੀਂ ਚੱਕ ਹੋਣੀਆਂ, ਇਹ ਤਾਂ ਬੱਕਰੇ ਖਾ ਕੇ ਚੱਕ ਹੁੰਦੀਆਂ। ਤੇਰੇ ਮੇਰੇ ਵਰਗਾ ਆਪੇ ਹੀ ਫਿਰਦੇ ਆ ਡਾਕਟਰਾਂ ਦੇ। ਕਦੇ ਨਿਹੰਗ ਸਿੰਘ ਖੜਿਆ ਕਦੇ ਡਾਕਟਰ ਦੇ? ਦੁਖਿਆ ਕੁਛ ਉਹਦਾ?
ਆ ਜਿਹੜਾ ਖੂਟੀ ਵਾਲਾ ਬੰਦਾ ਹੈ, ਕੀ ਕਹਿ ਰਿਹਾ ਕਿ ਦਸਵੀਂ ਪਾਤਸ਼ਾਹੀ ਸ਼ਸਤਰ ਧਾਰਾ ਖਾਂਦੇ ਸੀ, ਮਤਲਬ ਅਫੀਮ ਖਾਂਦੇ ਸੀ, ਮਤਲਬ ਕਿ ਅਫੀਮਚੀ ਸੀਗੇ, ਨਸ਼ੇੜੀ ਸੀਗੇ। ਫਿਰ ਕਹਿੰਦਾ ਜੀ ਸ- ਗੁਰੂ ਸਾਹਿਬ ਨੇ ਕਿਹਾ ਕਿ ਸੂਫੀ ਬੰਦਿਆਂ ਨੂੰ ਮੈਂ ਇਸ ਪੰਥ 'ਚ ਨਹੀਂ ਰੱਖਣਾ। ਹੁਣ ਸੂਫੀ ਦਾ ਮਤਲਬ ਕੀ ਹੁੰਦਾ? ਸੂਫੀ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਉਦੋਂ ਮੁਸਲਮਾਨ ਲੋਕ ਸੀ, ਉਹ ਸੂਫ ਮਤਲਬ ਕਿ ਉੱਨ ਦੇ ਕੱਪੜੇ ਪਾਉਂਦੇ ਹੁੰਦੇ ਸੀ ਤੇ ਰੱਬ ਨਾਲ ਹੀ ਜੁੜੇ ਰਹਿੰਦੇ ਸੀ। ਉਹ ਨਾ ਤੇ ਕਿਤੇ ਜਾਂਦੇ ਸੀ, ਨਾ ਰਹਿੰਦੇ ਸੀ, ਆਪਣੇ ਇੱਕੋ ਜਗ੍ਹਾ ਇਬਾਦਤ ਕਰਦੇ ਸੀ। ਉਹਨਾਂ ਕੋਲ ਸ਼ਕਤੀਆਂ ਬਹੁਤ ਹੁੰਦੀਆਂ ਸੀ। ਅਸੀਂ ਅੱਜ ਅਗਰ ਅੱਜ ਦੇ ਹਿਸਾਬ ਨਾਲ ਕਹੀਏ ਕਿ ਸੂਫੀ ਉਹਨੂੰ ਕਹਿੰਦੇ ਆ, ਨਾ ਕੋਈ ਪਰ ਔਰਤ ਕੋਲ ਜਾਵੇ, ਨਾ ਸ਼ਰਾਬ ਪੀਵੇ, ਨਾ ਨਸ਼ਾ ਕਰੇ, ਨਾ ਕੋਈ ਮੀਟ ਖਾਵੇ, ਨਾ ਕਿਸੇ ਨੂੰ ਪਰੇਸ਼ਾਨ ਕਰੇ, ਨਾ ਕਿਸੇ ਨੂੰ ਦੁੱਖ ਦੇਵੇ। ਅਸੀਂ ਜੋ ਪਹਿਲਾਂ ਸਾਰੇ ਦੋਸਤ ਮਿਲਦੇ ਹੁੰਦੇ ਸੀ, ਸ਼ਰਾਬਾਂ ਪੀਂਦੇ ਸੀ ਨਾ, ਤੇ ਮੈਂ ਕਹਿੰਦਾ ਸੀ ਜੀ ਮੈਂ ਸੂਫੀ ਹੈਗਾ, ਤੇ ਮੇਰੇ ਵਾਸਤੇ ਕੋਕਾ ਕੋਲਾ ਆਉਂਦੀ ਹੁੰਦੀ ਸੀ, ਕਿਉਂਕਿ ਉਹਨਾਂ ਦੇ ਵਿੱਚ ਪਤਾ ਲੱਗੇ ਕਿ ਉਹਨਾਂ ਦੇ ਵਿੱਚ ਬੈਠਾ ਕੋਈ ਪੀ ਰਿਹਾ। ਬੇਸ਼ੱਕ ਉਹ ਬੋਤਲ ਭਰ ਕੇ, ਬੋਤਲ ਗਲਾਸ ਭਰ ਕੇ ਉਹਨੂੰ ਪਿੱਛੇ ਰੱਖ ਦਿੰਦੇ ਸੀ ਬੋਤਲ, ਦੂਜੀ ਬੋਤਲ ਅੱਗੇ ਹੁੰਦੀ ਸੀ। ਤੇ ਮੈਂ ਕਿਹਾ ਮੈਂ ਸੂਫੀ ਹਾਂ। ਹੁਣ ਇਹਦਾ ਮਤਲਬ ਮੈਨੂੰ ਵਾਲ ਵੂਲ ਕਟਵਾ ਲੈਣੇ ਚਾਹੀਦੇ ਆ ਇਸ ਬੰਦੇ ਦੇ ਮੁਤਾਬਿਕ, ਕਿਉਂਕਿ ਸੂਫੀ ਤੇ ਰਹਿਣ ਨਹੀਂ ਦੇਣਾ। ਜੇ ਗੁਰੂ ਸਾਹਿਬ ਨੇ ਆਪਣੇ ਧਰਮ 'ਚ ਨਹੀਂ ਰੱਖਣਾ, ਆਪਣੇ ਪੰਥ ਵਿੱਚ ਨਹੀਂ ਰੱਖਣਾ, ਤੇ ਮੈਂ ਵਾਲ ਵੂਲ ਕਿਉਂ ਰੱਖੇ ਹੋਏ ਆ? ਕਿਉਂ ਨਾ ਆਪੇ ਨਵੇਂ ਨਵੇਂ ਡਿਜ਼ਾਈਨ ਕਿਰਲਾ ਬਣਾਵਾਂ, ਇਹਦੇ ਸੁਸਰੀ ਬਣਾਵਾਂ, ਬਿੱਛੂ ਬਣਾਵਾਂ, ਜੋ ਅੱਜ ਫੈਸ਼ਨ ਚੱਲ ਰਿਹਾ। ਇਹੋ ਜਿਹੇ ਅਖੌਤੀ ਬੰਦੇ ਅੱਜ ਸਿੱਖੀ ਨੂੰ ਬਰਬਾਦ ਕਰਦੇ ਪਏ ਆ। ਸਭ ਤੋਂ ਵੱਡਾ ਸਿੱਖੀ ਨੂੰ ਬਰਬਾਦ ਕੀਤਾ ਇਹਨੇ।
ਅਖੌਤੀ ਗ੍ਰੰਥ ਸੂਰਜ ਪ੍ਰਕਾਸ਼। ਕਹਿੰਦੇ ਭਾਈ ਸਾਹਿਬ ਭਾਈ, ਅਗਰ ਇਹ ਭਾਈ ਸਾਹਿਬ ਭਾਈ ਆ ਨਾ, ਤੇ ਫਿਰ ਹੋ ਗਿਆ ਕੰਮ। ਇਹਦੇ ਵਿੱਚ ਇਹੋ ਹੀ ਲਿਖਿਆ ਹੋਇਆ ਵਾ, ਸੂਰਜ ਦੀ ਮਾਂ ਨੇ ਆਂਡਾ ਦਿੱਤਾ। ਹੁਣ ਹਿਸਾਬ ਲਾਓ ਕਿ ਸੂਰਜ ਦੀ ਮਾਂ ਕਿੰਨੀ ਵੱਡੀ ਹੋਏਗੀ, ਜਿਹੜਾ ਸੂਰਜ ਇੰਨਾ ਵੱਡਾ ਆ, ਉਹਦੀ ਮਾਂ ਕਿੰਨੀ ਗਰਮ ਹੋਏਗੀ ਜੇ ਸੂਰਜ ਇੰਨਾ ਗਰਮ ਆ। ਮੈਂ ਆਪਣੇ ਕੋਲੋਂ ਨਹੀਂ ਕਹਿੰਦਾ, ਇਸ ਅਖੌਤੀ ਗ੍ਰੰਥ ਵਿੱਚ ਲਿਖਿਆ ਆ। ਫਿਰ ਗੁਰੂ ਸਾਹਿਬ ਛੱਤਰ ਧਾਰਾ ਖਾਂਦੇ ਸੀ। ਅੱਛਾ, ਇੱਕ ਹੋਰ 'ਚ ਲਿਖਿਆ, ਲੋਢਾ ਵੇਲਾ ਸੀ, ਕੋਈ ਚਾਰ ਸਾਢੇ ਚਾਰ ਦਾ ਟਾਈਮ, ਤੇ ਗੁਰੂ ਸਾਹਿਬ ਬੈਠੇ ਹੋਏ ਆ ਪੱਥਰ ਤੇ, ਤਾਂ ਭਾਈ ਦਇਆ ਸਿੰਘ ਜੀ ਕੋਲ ਖੜੇ ਆ, ਤੇ ਗੁਰੂ ਜੀ ਕਹਿੰਦੇ ਕਿ ਬਈ ਡੱਬੀ ਕੱਢੀ, ਜਿਹੜਾ ਟਾਈਮ ਹੋ ਗਿਆ, ਬੜਾ ਲੋੜ ਹੈਗੀ ਸਾਨੂੰ। ਹੁਣ ਮੈਂ ਨਹੀਂ ਉਹ ਕਹਿ ਸਕਦਾ ਜੋ ਇਹਨੇ ਲਿਖਿਆ। ਉਹ ਕਹਿੰਦੇ ਜੀ ਗੁਰੂ ਜੀ ਮਹਾਰਾਜ ਡੱਬੀ ਤਾਂ ਖਾਲੀ ਪਈ ਆ। ਤੇ ਗੁਰੂ ਸਾਹਿਬ ਕਹਿੰਦੇ ਅੱਛਾ ਇੱਕ ਕੰਮ ਕਰੋ, ਅੱਕ ਚੋ ਕੇ ਲੈ ਆਓ, ਜਿਹੜਾ ਉਹਦੇ ਨਾਲ ਹੀ ਅਸੀਂ ਕੰਮ ਚਲਾ ਲੈਂਦੇ ਹਾਂ। ਮਤਲਬ ਕਿ ਦਸਵੀਂ ਪਾਤਸ਼ਾਹੀ ਇੰਨੇ ਵੱਡੇ ਨਸ਼ੇੜੀ ਸੀਗੇ ਕਿ ਅਗਰ ਉਹਨਾਂ ਨੂੰ ਛੱਤਰਧਾਰਾ ਮੀ- ਅਫੀਮ ਨਹੀਂ ਮਿਲੀ ਤੇ ਇਹਦਾ ਮਤਲਬ ਉਹਨਾਂ ਨੇ ਅੱਕ ਦਾ ਦੁੱਧ ਚੋ ਕੇ ਆਪਣਾ ਨਸ਼ਾ ਪੂਰਾ ਕਰਦੇ ਸੀ। ਫਿਰ ਕੜਾਹ ਪ੍ਰਸ਼ਾਦ ਵਾਸਤੇ ਕੀ ਕਹਿੰਦਾ ਹੈ ਲਿਖਿਆ ਹੈ, ਖਾਲਸੇ ਦੇ ਕੜਾਹ ਪ੍ਰਸ਼ਾਦ ਲਈ ਖੰਡ ਵਿਸ਼ਨੂੰ ਨੇ ਦਿੱਤੀ, ਆਟਾ ਸ਼ਿਵ ਜੀ ਨੇ ਦਿੱਤਾ ਤੇ ਘਿਓ ਦਿੱਤਾ ਬ੍ਰਹਮਾ ਨੇ। ਅੰਮ੍ਰਿਤ ਲਈ ਕਿਰਪਾਨ ਦੁਰਗਾ ਨੇ ਦਿੱਤੀ ਤੇ ਕਛਹਿਰਾ ਦਿੱਤਾ ਹਨੂਮਾਨ ਨੇ। ਸੂਰਜ ਪ੍ਰਕਾਸ਼। ਹੁਣ ਕੀ ਕਹੋਗੇ? ਇਹੋ ਜਿਹੀ ਗੱਲਾਂ ਤੇ ਇਹ 'ਚ ਲਿਖੀਆਂ ਹੋਈਆਂ। ਹੁਣ ਇਹ ਖੂਟੀ ਵਾਲੇ ਦੇ ਮੁਤਾਬਿਕ ਗੁਰੂ ਸਾਹਿਬ ਤਾਂ ਨਸ਼ੇੜੀ ਸੀਗੇ, ਇਹਨੇ ਡਿਕਲੇਅਰ ਕਰਤਾ। ਕਿਉਂ ਇਹ ਬੇਅਕਲ ਲੋਕ ਹੈਗੇ ਆ। ਇਹਦਾ ਮਤਲਬ ਅੱਜ ਪੰਜਾਬ ਦੇ ਵਿੱਚ ਨਸ਼ਾ ਕਰਦੇ ਆ, ਸ਼ਰਾਬਾਂ ਪੀਂਦੇ ਆ, ਗੋਲੀਆਂ ਖਾਂਦੇ ਆ ਔਰ ਅਫੀਮ ਖਾਂਦੇ, ਪਤਾ ਨਹੀਂ ਕੀ ਕੀ ਖਾਂਦੇ ਆ। ਉਹ ਸਹੀ ਕਰਦੇ ਆ ਜਾਂ ਗਲਤ ਕਰਦੇ ਆ? ਉਹ ਸਹੀ ਕਰਦੇ ਪਏ ਆ। ਕਿਉਂ ਜਦ ਸਾਡਾ ਗੁਰੂ ਨਸ਼ੇੜੀ ਸੀਗਾ ਤੇ ਅਸੀਂ ਨਸ਼ਾ ਕਰੀਏ ਤਾਂ ਕੀ ਕੋਈ ਮੌਤ ਪੈ ਜਾਣੀ ਆ? ਕਿਉਂਕਿ ਅਸੀਂ ਫੋਲੋ ਕਿਹਨੂੰ ਕਰ ਰਹੇ ਆ? ਇਹਨਾਂ ਗੁਰੂਆਂ ਨੂੰ ਕਰ ਰਹੇ ਆ ਨਾ। ਇਹੀ ਗੁਰੂ ਸਾਡੇ ਪੀਰ ਹੈਗੇ ਆ, ਇਹੀ ਗੁਰੂ ਸਾਡੇ ਪਰਮਾਤਮਾ ਆ, ਇਹੀ ਗੁਰੂ ਸਾਡੇ ਭਗਵਾਨ ਹੈਗੇ ਆ। ਤੇ ਅਗਰ ਸਾਡੇ ਗੁਰੂ ਹੀ ਸਾਨੂੰ ਰਸਤਾ ਇਹੋ ਜਿਹਾ ਦਿਖਾਉਣਗੇ ਤੇ ਸਾਡਾ ਕੀ ਹੋਏਗਾ ਹਾਲ, ਦੱਸੋ? ਇਹ ਫੈਸਲਾ ਤੁਸੀਂ ਕਰਨਾ ਹੈ। ਮੇਰਾ ਕੰਮ ਸਿਰਫ ਤੁਹਾਨੂੰ ਉਪਾਅ ਦੇਣਾ ਨਹੀਂ ਹੈ, ਨਾਲ ਗੁਰਬਾਣੀ ਔਰ ਗੁਰਬਾਣੀ ਦੀ ਸਿੱਖਿਆ ਦੇਣੀ ਵੀ ਹੈ ਔਰ ਸਹੀ ਮਾਰਗ ਜੋ ਮੈਨੂੰ ਪਤਾ ਹੈ। ਅਗਰ ਮੈਂ ਗਲਤ ਹੈਗਾ ਤੇ ਮੈਨੂੰ ਫੋਨ ਕਰੋ, ਕਮੈਂਟ ਨਾ ਕਰੋ, ਕਿਉਂ ਕਮੈਂਟ ਪੜ੍ਹਨ ਨੂੰ ਮੇਰੇ ਕੋਲ ਟਾਈਮ ਨਹੀਂ ਹੁੰਦਾ। ਮੈਨੂੰ ਫੋਨ ਕਰੋ, ਮੇਰਾ ਫੋਨ ਨੰਬਰ ਹੈਗਾ, ਮੇਰੇ ਨਾਲ ਗੱਲ ਕਰੋ। ਉੱਤੋਂ ਇਹ ਬੰਦਾ ਕਹਿੰਦਾ ਮੇਰੇ ਨਾਲ ਡਿਬੇਟ ਕਰੋ। ਉਹ ਡਿਬੇਟ ਕਾਹਦੀ ਕਰਨੀ ਹੈ ਬਈ? ਉਹ ਤੂੰ ਪਹਿਲਾਂ ਹੀ ਗੁਰੂ ਸਾਹਿਬ ਨੂੰ ਨਸ਼ੇੜੀ ਘੋਸ਼ਿਤ ਕਰ ਦਿੱਤਾ ਹੈਗਾ ਤੇ ਹੁਣ ਡਿਬੇਟ ਕਾਹਤੋਂ ਕਰੇਗਾ?
ਹੁਣ ਫੈਸਲਾ ਖਾਲਸਾ ਜੀ ਤੁਸੀਂ ਕਰੋ। ਸਾਧ ਸੰਗਤ ਜੀ, ਦੋ ਵੀਡੀਓ ਮੈਂ ਐਸੇ ਲਿਆ ਰਿਹਾ ਵਾਂ। ਇੱਕ ਤੇ ਹੈਗਾ ਅੰਮ੍ਰਿਤ ਵੇਲੇ ਵਾਸਤੇ, ਜੋ ਅੱਜ ਤੱਕ ਮੈਂ ਚੈਲੰਜ ਕਰਦਾ ਆਇਆ, ਕਿਸੇ ਨੇ ਚੈਲੰਜ ਦਾ ਜਵਾਬ ਨਹੀਂ ਦਿੱਤਾ। ਨੰਬਰ ਦੋ, ਅੰਮ੍ਰਿਤ ਵੇਲੇ ਬਾਰੇ ਕੋਈ ਨਹੀਂ ਜਾਣਦਾ, ਕਿਸੇ ਨੇ ਕੋਈ ਦੱਸਿਆ ਨਹੀਂ ਹੈਗਾ। ਸਾਡੇ ਕੋਲ ਕੋਈ ਚੰਗਾ ਪ੍ਰਚਾਰਕ ਨਹੀਂ ਹੈ। ਚਾਹੇ ਪਿੰਦਰਪਾਲ ਤੋਂ ਲੈ ਕੇ ਜਿੰਨੇ ਵੀ ਸਾਡੇ ਬੂਬਨੇ ਹੈਗੇ ਆ, ਇਹ ਸਭ ਸਾਨੂੰ ਬੇਵਕੂਫ ਬਣਾ ਰਹੇ ਆ। ਕੋਈ ਸਾਨੂੰ ਸਹੀ ਰਾਹ ਨਹੀਂ ਦਿਖਾ ਰਿਹਾ। ਨਵੇਂ ਨਵੇਂ ਡਿਜ਼ਾਈਨ ਦੇ ਨਵੇਂ ਨਵੇਂ ਨਮੂਨੇ ਆ ਰਹੇ ਆ, ਉਹ ਪਤਾ ਨਹੀਂ ਤੁਹਾਨੂੰ ਕਿੱਥੋਂ ਦੇ ਕਿੱਥੇ ਘੁਮਾਈ ਜਾ ਰਹੇ ਆ। ਆਉਣ ਵਾਲੇ ਸਮੇਂ 'ਚ ਐਦਾਂ ਹੀ ਤੁਹਾਨੂੰ ਵੀਡੀਓ ਵਿੱਚ ਵੀ ਬਣਾ ਕੇ ਦਿਖਾਊਂਗਾ ਕਿ ਤੁਹਾਨੂੰ ਸਮਝ ਆਏ ਕਿ ਸਾਨੂੰ ਕਿੱਦਾਂ ਗੁੰਮਰਾਹ ਕਰਕੇ ਸਿੱਖੀ ਤੋਂ ਤੋੜਿਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।